ਮਸਲਾ ਇੱਥੇ ਕ੍ਰੀਏਟ ਹੋਇਆ ਔਰ ਬੜੀ ਸਾਰੀ ਫੋਰਸ ਲੱਗੀ ਹੈ, ਤੁਸੀਂ ਇੱਥੇ ਆਏ ਹੋ, ਇਹਦੇ ਬਾਰੇ ਥੋੜਾ ਦੱਸੋ ਕਿ ਕੀ ਇਹ ਮਸਲਾ ਹੈ ਔਰ ਕੀ ਇਹਦਾ ਹੱਲ ਨਿਕਲਿਆ?
ਅਹ ਜੀ, ਇੱਥੇ ਸਾਡਾ ਇੱਕ ਨਾ National Highway Authority of India the project ਸੀਗਾ, ਲੈਂਡ ਐਕੁਜੀਸ਼ਨ ਹੋ ਰਹੀ ਸੀ, ਜਿਹੜੀ ਆਪਣੀ ਰੋਡ ਬਣ ਰਹੀ ਹੈ ਬਾਬਾ ਬਕਾਲਾ ਸਾਹਿਬ ਤੋਂ ਡੇਰਾ ਬਾਬਾ ਨਾਨਕ, ਉਹਦੀ ਫੋਰ ਲੇਨਿੰਗ ਹੋ ਰਹੀ ਹੈ। ਉਹ ਪ੍ਰੋਸੈਸ ਚੱਲ ਰਿਹਾ ਸੀਗਾ ਤੇ ਉਹਦੇ ਅੰਦਰ ਕੋਈ ਕੋਈ ਪੋਰਸ਼ਨ ਇਹੋ ਜਿਹਾ ਰਹਿ ਗਿਆ ਸੀ ਜਿੱਥੇ ਜੇ ਲੈਂਡ ਐਕਵਾਇਰ ਨਹੀਂ ਹੋਈ ਸੀ, ਜਿਹੜਾ ਪੋਜੈਸ਼ਨ ਨਹੀਂ ਮਿਲਿਆ ਸੀਗਾ। ਸੋ ਅੱਜ ਪੁਲਿਸ ਹੈਲਪ ਨਾਲ ਅਸੀਂ ਉਹ ਡਰਾਈਵ ਕੀਤੀ ਹੈ। ਇਹਦੇ ਅੰਦਰ ਕਾਫੀ ਸਾਨੂੰ ਮਤਲਬ ਐਸਐਸਪੀ, ਆਪਣੇ ਡੀਐਸਪੀ ਜੰਡਿਆਲਾ ਜੀ, ਡੀਐਸਪੀ ਬਾਬਾ ਬਕਾਲਾ ਸਾਹਿਬ ਤੇ ਐਸਪੀ ਹੈੱਡਕੁਆਟਰ ਸਰ ਸੀਗੇ। ਅਸੀਂ ਤਾਲਮੇਲ ਨਾਲ ਵੀ ਪੂਰੇ ਦਿਨ ਡਰਾਈਵ ਚਲਾਈ ਹੈ ਤੇ ਲਾਰਜਲੀ ਸਕਸੈਸਫੁਲ ਰਹੀ। ਜਿੱਥੇ ਜਿੱਥੇ ਆਪਣੇ ਟਾਰਗੇਟ ਸੀ ਉੱਥੇ ਮਿਲ ਗਈ ਹੈ ਤੇ ਲੋਕਾਂ ਨੇ ਵੀ ਪੂਰਾ ਸਾਥ ਦਿੱਤਾ। ਉਹਨਾਂ ਨੂੰ ਜਦੋਂ ਆ ਕੇ ਦੱਸਿਆ, ਇਸ਼ੂਜ਼ ਐਕਸਪਲੇਨ ਕੀਤੇ, ਤਾਂ ਅੱਜ ਕਾਫੀ ਆਪਾਂ ਸੋਲਵ ਕਰਨ ਚ ਸਕਸੈਸਫੁਲ ਹੋਏ।
ਇਹ ਕਿਸਾਨਾਂ ਦਾ ਜਿਹੜਾ ਕੋਈ ਘਰੇਲੂ ਡਿਸਪਿਊਟ ਸੀਗਾ, ਜਿਹੜਾ ਜਿਵੇਂ ਜ਼ਮੀਨ ਦੀ ਤਕਸੀਮ ਨਹੀਂ ਹੋਈ ਜਾਂ ਇਹੋ ਜਿਹੀ, ਉਹਦੇ ਬਾਰੇ ਵੀ ਉਹਨਾਂ ਦੀ ਕੋਈ ਮਦਦ ਕਰ ਰਹੇ ਹੋ ਤੁਸੀਂ?
ਜੀ, ਅੱਜ ਨਾ ਜ਼ਿਆਦਾਤਰ ਇਸ਼ੂ ਉਹੀ ਸੀਗੇ ਜਿੱਥੇ ਕਿ ਫੈਮਿਲੀ ਡਿਸਪਿਊਟ ਹੋਣ ਕਰਕੇ, ਮਤਲਬ ਸਾਂਝੇ ਖਾਤੇ ਹੋਣ ਕਰਕੇ ਆਪਣੀ ਤਕਸੀਮ ਨਹੀਂ ਹੋਈ ਸੀ, ਉਹਦੇ ਕਰਕੇ ਪ੍ਰੋਬਲਮ ਆ ਰਹੀ ਸੀਗੀ। ਸੋ ਅੱਜ ਕੋਸ਼ਿਸ਼ ਕੀਤੀ ਹੈ ਸਾਰਿਆਂ ਨੂੰ ਬਿਠਾ ਕੇ, ਮੋਹਤਬਰ ਬੰਦਿਆਂ ਨੂੰ ਬਿਠਾ ਕੇ, ਸਰਪੰਚਾਂ ਨੂੰ ਬਿਠਾ ਕੇ ਕਿ ਮੌਕੇ ਤੇ ਹੀ ਉਹਨਾਂ ਦੀ ਤਕਸੀਮ ਕੀਤੀ ਜਾਵੇ ਤੇ ਮੌਕੇ ਤੇ ਪੋਜੈਸ਼ਨ ਕੀਤਾ ਜਾਵੇ।
ਔਰ ਕੁੱਲ
ਕਬਜ਼ਾ ਲੈਣ ਸੰਬੰਧੀ ਕਿਸੇ ਕਿਸਮ ਦੀ ਮੁਸ਼ਕਲ ਤੇ?
ਕੋਈ ਅੱਜ ਦੀ ਕੋਈ ਮੁਸ਼ਕਲ ਨਹੀਂ ਆਈ। ਅਸੀਂ ਜਿੱਥੇ ਜਿੱਥੇ ਗਏ ਆ, ਉੱਥੇ ਸਾਨੂੰ ਪੀਸਫੁਲੀ ਪੋਜੈਸ਼ਨ ਮਿਲੀ।
ਨੈਸ਼ਨਲ ਹਾਈਵੇ ਜੋ ਬਣ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਜੋ ਜ਼ਮੀਨ ਅਕਵਾਇਰ ਕੀਤੀ ਗਈ ਸੀ, ਜਿਸ ਦੇ ਸਬੰਧ ਦੇ ਵਿੱਚ ਅੱਜ ਪ੍ਰਸ਼ਾਸਨ ਮਹਿਤਾ ਚੌਂਕ ਵਿਖੇ ਪਹੁੰਚਿਆ, ਜਿੱਥੇ ਕਿਸਾਨਾਂ ਵੱਲੋਂ ਅ, ਪੈਸੇ ਪਵਾ ਲਏ ਜਾਣ ਤੋਂ ਬਾਅਦ ਵੀ ਅ, ਕਣਕ ਦੀ ਫਸਲ ਦੀ ਬਿਜਾਈ ਕਰ ਦਿੱਤੀ ਸੀ, ਜਿਸ ਦੇ ਸਬੰਧ ਦੇ ਵਿੱਚ ਅੱਜ ਪ੍ਰਸ਼ਾਸਨ, ਡੀਆਰ, ਐਸਪੀ ਸਾਹਿਬ, ਡੀਐਸਪੀ ਸਾਹਿਬ ਅਤੇ ਹੋਰ ਵੀ ਮਹਿਕਮਿਆਂ ਦੇ ਜਿਹੜੇ ਆ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀ ਵੀ ਇੱਥੇ ਪਹੁੰਚੇ, ਜਿਸ ਦੇ ਸਬੰਧ ਦੇ ਵਿੱਚ ਅੱਜ ਪੀਲਾ ਪੰਜਾ ਚੱਲਿਆ ਤੇ ਪੀਲੇ ਪੰਜਾ ਚਲਾ ਕੇ, ਜਿਹੜੀਆਂ ਮਸ਼ੀਨਾਂ ਚਲਾ ਕੇ ਉੱਥੇ ਪੈਲੀ ਦੇ ਵਿੱਚੋਂ ਕਬਜ਼ਾ ਲੈ ਲਿਆ ਗਿਆ, ਜਿੱਥੇ ਬੀਜੀ ਹੋਈ ਫਸਲ ਨੂੰ ਜਿਹੜਾ ਵਾਹ ਦਿੱਤਾ ਗਿਆ ਹੈ। ਇਹਨਾਂ ਮਹਿਕਮੇ ਦਾ ਕਹਿਣਾ ਹੈ ਕਿ ਇਹਨਾਂ ਕਿਸਾਨਾਂ ਦੇ ਪੈਸੇ ਪੈ ਚੁੱਕੇ ਸਨ, ਪਰ ਫਿਰ ਵੀ ਜਿਹੜਾ ਵਾ ਇਹ ਜ਼ਮੀਨ ਖਾਲੀ ਨਹੀਂ ਸੀ ਕੀਤੀ ਜਾ ਰਹੀ। ਇਹਨਾਂ ਦਾ ਆਪਸੀ ਨਿੱਜੀ ਡਿਸਪਿਊਟ ਸੀਗਾ, ਭਰਾਵਾਂ ਦਾ, ਵੰਡ ਦਾ ਸੀਗਾ, ਤਕਸੀਮ ਦਾ ਸੀਗਾ, ਉਹ ਵੀ ਮਿਲ ਬੈਠ ਕੇ ਜਿਹੜਾ ਇਹਨਾਂ ਦਾ ਹੱਲ ਕਰਵਾ ਦਿੱਤਾ ਗਿਆ ਹੈ ਤੇ ਜਿਹੜੇ ਹੁਣ ਜ਼ਮੀਨ ਦਾ ਕਬਜ਼ਾ ਲੈ ਲਿਆ ਗਿਆ ਹੈ। ਜਿਵੇਂ ਗੱਲਬਾਤ ਕੀਤੀ ਹੈ ਡੀਆਰ ਸਾਹਿਬ ਨਾਲ, ਤੇ ਇਸੇ ਤਰ੍ਹਾਂ ਬਾਕੀ ਮਹਿਕਮੇ ਨੇ ਵੀ ਇਸੇ ਤਰ੍ਹਾਂ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਬਹੁਤੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਜਿੱਥੇ ਅਮਨ ਅਮਾਨ ਦੇ ਨਾਲ ਅ, ਜਿਹੜੇ ਕਬਜ਼ੇ ਲੈ ਗਏ ਲੈ ਲਏ ਗਏ ਨੇ। ਲੋਕ ਚੇਤਨਾ ਤੋਂ ਸਤਨਾਮ ਜੱਜ।